ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਬਾਸਮਤੀ ਪੰਦਰਾਂ ਸੌ ਨੌਂ ਤੋਂ। ਪੰਦਰਾਂ ਸੌ ਨੌਂ ਦਾ ਜਿਹੜਾ ਅੱਜ ਦਾ ਟੌਪ ਰੇਟ ਰਿਹਾ ਜੀ, ਬੱਤੀ ਸੌ ਰੁਪਏ ਰਿਹਾ। ਓਵਰਆਲ ਮਾਰਕੀਟ ਜਿਹੜੀ ਜ਼ਿਮੀਂਦਾਰ ਨੂੰ ਰੇਟ ਮਿਲਿਆ, ਜ਼ਿਮੀਂਦਾਰ ਨੂੰ ਜਿਹੜਾ ਰੇਟ ਹੈ ਜੀ, ਉਹ ਸਾਢੇ ਉਨੱਤੀ ਸੌ ਤੋਂ ਲੈ ਕੇ ਸਾਢੇ ਇਕੱਤੀ ਸੌ ਰੁਪਏ ਤੱਕ ਜੇ ਜ਼ਿਮੀਂਦਾਰ ਨੂੰ ਬੋਲੀ ਦੇ ਵਿੱਚ ਰੇਟ ਮਿਲਿਆ ਜੀ। ਜਿਹਦੇ ਵਿੱਚ ਗੱਲ ਕਰਾਂ ਤਾਂ ਨਾਭਾ ਮੰਡੀ ਰਹੀ ਹੈ ਇਕੱਤੀ ਸੌ ਤੇ ਦਸ ਰੁਪਏ ਜੀ। ਉਸ ਤੋਂ ਬਾਅਦ ਤਰਨਤਾਰਨ ਮੰਡੀ ਇਕੱਤੀ ਸੌ ਰੁਪਏ, ਅੰਮ੍ਰਿਤਸਰ ਮੰਡੀ ਇਕੱਤੀ ਸੌ ਦਸ ਰੁਪਏ ਜੀ। ਤਿੰਨ ਹਜ਼ਾਰ ਨੱਬੇ ਰੁਪਏ ਤੱਕ ਜ਼ਿਮੀਂਦਾਰ ਕੋਲੇ ਰੇਟ ਮਿਲਿਆ ਜੀ ਆਪਾਂ ਨੂੰ, ਜੋ ਜ਼ਿਮੀਂਦਾਰ ਤੱਕ ਪਹੁੰਚਿਆ। ਉਸ ਤੋਂ ਬਾਅਦ ਆਉਂਦੀ ਜੰਡਿਆਲਾ ਗੁਰੂ ਇਕੱਤੀ ਸੌ ਰੁਪਏ, ਟੋਹਾਣਾ ਮੰਡੀ ਤਿੰਨ ਹਜ਼ਾਰ ਨੱਬੇ ਰੁਪਏ, ਚੀਕਾ ਮੰਡੀ ਤਿੰਨ ਹਜ਼ਾਰ ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਸਮਾਲਖਾ ਮੰਡੀ ਇਕੱਤੀ ਸੌ ਰੁਪਏ, ਨਰੇਲਾ ਮੰਡੀ ਤਿੰਨ ਹਜ਼ਾਰ ਅੱਸੀ ਰੁਪਏ, ਮਥੁਰਾ ਮੰਡੀ ਤਿੰਨ ਹਜ਼ਾਰ ਰੁਪਏ, ਰਾਵਤਸਰ ਮੰਡੀ ਤਿੰਨ ਹਜ਼ਾਰ। ਫਿਰ ਆਉਂਦੀ ਹੈ ਰਦੌਰ ਮੰਡੀ, ਇੱਥੇ ਲੱਗਿਆ ਜੀ ਇਕੱਤੀ ਸੌ ਰੁਪਏ। ਰਤੀਆ ਮੰਡੀ ਇਕੱਤੀ ਸੌ ਇੱਕ ਰੁਪਏ। ਉਸ ਤੋਂ ਬਾਅਦ ਆਉਂਦੀ ਸ਼ਾਹਜਹਾਂਪੁਰ ਮੰਡੀ ਇਕੱਤੀ ਸੌ ਰੁਪਏ, ਟੋਹਾਣਾ ਮੰਡੀ ਇਕੱਤੀ ਸੌ, ਸਰਸਾ ਮੰਡੀ ਉਨੱਤੀ ਸੌ ਚੁਰਾਸੀ ਰੁਪਏ, ਫਾਜ਼ਿਲਕਾ ਮੰਡੀ ਇਕੱਤੀ ਸੌ ਬੱਤੀ ਰੁਪਏ। ਫਿਰ ਆਉਂਦੀ ਹੈ ਫਤਿਹਾਬਾਦ ਮੰਡੀ ਤਿੰਨ ਹਜ਼ਾਰ ਸੱਤਰ ਰੁਪਏ, ਕੋਟਕਪੂਰਾ ਮੰਡੀ ਇਕੱਤੀ ਸੌ ਸੱਠ ਰੁਪਏ, ਸੰਗਰੂਰ ਮੰਡੀ ਇਕੱਤੀ ਸੌ ਰੁਪਏ ਜੀ। ਇਹ ਸੀਗੇ ਬਈ ਬਾਸਮਤੀ ਪੰਦਰਾਂ ਸੌ ਨੌਂ ਦੇ ਰੇਟ ਜੋ ਆਪਣੇ ਕੋਲੇ ਰਿਪੋਰਟ ਪਹੁੰਚੀ ਸੀਗੀ। ਇਹਦੇ ਵਿੱਚ ਜੇ ਫਾਜ਼ਿਲਕਾ ਮੰਡੀ ਦੀ ਗੱਲ ਕਰਾਂ, ਫਾਜ਼ਿਲਕਾ ਮੰਡੀ ਦੇ ਵਿੱਚ ਰੇਟ ਐਕੂਰੇਟ ਨਹੀਂ ਆ ਰਿਹਾ। ਉਹਦੇ ਵਿੱਚ ਆਪਣੇ ਕੋਲ ਤਿੰਨ ਰਿਪੋਰਟਾਂ ਹੈ। ਜਿਹੜੀ ਇੱਕ ਤਾਂ ਹੈਗੀ ਹੈ ਇਕੱਤੀ ਸੌ ਦਸ ਰੁਪਈਆਂ ਦੀ, ਜਿਹੜੀ ਤਿੰਨ ਹਜ਼ਾਰ ਨੱਬੇ ਦੀ ਹੈ ਉਹ ਆਪਣੇ ਕੋਲੇ ਕਨਫਰਮ ਹੈ ਜੀ। ਜਿਹੜੀ ਇਕੱਤੀ ਸੌ ਦਸ ਵਾਲੀ ਹੈ ਉਹਦੇ ਆਪਾਂ ਕੋਈ ਕਨਫਰਮ ਨਹੀਂ ਕਰਦੇ, ਕੋਈ ਪੁਸ਼ਟੀ ਨਹੀਂ ਕਰਦੇ। ਹੁਣ ਗੱਲ ਕਰਦਾ ਆਪਾਂ ਅੱਗੇ ਕਣਕ ਦੇ ਰੇਟਾਂ ਦੀ। ਅਠਾਈ ਸੌ ਦਸ ਰੁਪਏ ਰੇਟ ਚੱਲ ਰਿਹਾ ਜੀ ਕਣਕ ਦਾ। ਜ਼ਿਮੀਂਦਾਰ ਨੂੰ ਮਿਲਣਾ ਰੇਟ ਛੱਬੀ ਸੌ ਸੱਤਰ ਰੁਪਏ ਜੀ, ਉਹੀ ਐਜ਼ ਸਟੇਬਲ ਬਣਿਆ ਹੋਇਆ ਸਾਢੇ ਪੱਚੀ ਸੌ ਤੋਂ ਲੈ ਕੇ ਛੱਬੀ ਸੌ ਸੱਤਰ ਰੁਪਈਆਂ ਤੱਕ। ਅੱਗੇ ਗੱਲ ਕਰਦੇ ਆ ਸਰੋਂ ਦੀ, ਇਕਹੱਤਰ ਸੌ ਤੇ ਵੀਹ ਰੁਪਏ ਸਰੋਂ ਦਾ ਰੇਟ ਹੈ ਜੈਪੁਰ ਮੰਡੀ ਦਾ। ਪੰਜਾਬ ਮਾਰਕੀਟ ਦੀ ਗੱਲ ਕਰਾਂ ਤਾਂ ਸਾਢੇ ਛਿਆਹਠ ਸੌ ਰੁਪਏ ਅੱਜ ਪੰਜਾਬ ਮਾਰਕੀਟ ਦੇ ਵਿੱਚ ਸਰੋਂ ਸੇਲ ਹੋਈ ਹੈ ਜੀ। ਇਹ ਸੀਗੇ ਬਈ ਅੱਜ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਸ਼ੇਅਰ।